ਚੇਅਰ ਵੀ ਠੀਕ ਬੋਲੇ, ਤੁਸੀਂ ਡਿਕਟੇਟਰ ਨਹੀਂ ਹੋ।
ਇੱਕ ਵਾਰੀ ਜਵਾਬ ਤਾਂ ਦਿਓ ਕਿ ਸਮਾਂ ਨਹੀਂ ਦਿੰਦੇ, ਕਿਉਂ ਨਹੀਂ ਦਿੰਦੇ? ਸਮਝਾਓ। ਮੈਂ ਪੰਜਾਬ ਦੀ ਗੱਲ ਕਰਨੀ ਆ, ਮੈਂ ਕਿਸਾਨਾਂ ਦੀ ਗੱਲ ਕਰਨੀ।
ਜਾਖੜ ਸਾਹਿਬ, ਤੁਸੀਂ ਬੋਲਣਾ ਜਾਂ ਅੱਗੇ ਚੱਲੀਏ?
ਸਪੀਕਰ ਸਾਹਿਬ,
Cannot intimidate.
And can you intimidate the chair?
Mislead ਕਰਦੇ ਹੋ ਤੁਸੀਂ।
ਜੇ ਇਹ ਤੁਹਾਡੀ ਮਰਜ਼ੀ ਨਹੀਂ ਹੈ, ਇਹ ਚੇਅਰ ਨੇ ਦੇਖਣਾ ਕਦੋਂ ਕਿਸਨੇ ਬੋਲਣਾ।
ਸਾਹਿਬ, ਬੜੀ ਜ਼ਿਆਦਤੀ ਆ, ਬਹੁਤ ਮਾੜੀ ਰਵਾਇਤ ਪਾ ਰਹੇ ਹੋ ਤੁਸੀਂ ਸਪੀਕਰ ਸਾਹਿਬ।
ਖਹਿਰਾ ਸਾਹਿਬ, ਇੱਕ ਮਿੰਟ ਮੈਂ ਕਰਨਾ।
ਤੁਸੀਂ ਇੱਕ ਮਾਣਯੋਗ ਮੈਂਬਰ ਨੂੰ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਨੂੰ ਰੋਕ ਰਹੇ ਹੋ। ਕੀ ਤੁਹਾਨੂੰ ਹੀ ਰੱਖਣੀ ਆਉਂਦੀ ਹੈ ਕਦੀ ਗੱਲ? ਸੰਦੀਪ ਜਾਖੜ ਨਹੀਂ ਰੱਖ ਸਕਦੇ? Please sit down.
ਕਿ ਸਾਹਿਬ, ਮੇਰੀ ਗੁਜ਼ਾਰਿਸ਼ ਹੈ, ਸਾਡੇ ਸਾਥੀ ਨਵੇਂ ਤੇ ਤੁਹਾਡੇ ਸਾਥੀ ਪੁਰਾਣੇ ਬਹੁਤ ਦੇਰ ਦੇ ਬੇਨਤੀ ਕਰ ਰਹੇ ਨੇ, ਕੋਈ ਇੰਪੋਰਟੈਂਟ ਮਸਲਾ, ਕਾਈਂਡਲੀ ਕਿਰਪਾ ਕਰਕੇ।
ਮੇਰੀ ਗੱਲ ਸੁਣੋ ਵੀ ਕੋਈ ਐਸਾ ਆਪੋਜੀਸ਼ਨ ਦਾ ਮੈਂਬਰ ਰਿਹਾ ਜਿਹਨੂੰ ਮੈਂ ਬੋਲਣ ਨਾ ਦਿੱਤਾ ਹੋਵੇ? ਜਿਹੜਾ ਆਵੇਗਾ ਹੀ ਨਹੀਂ ਇੱਥੇ, ਉਹ ਤਾਂ ਹੋਏਗਾ ਹੀ। ਪਲੀਜ਼ ਬੈਠੋ ਤੁਸੀਂ, ਔਰ ਇਹ ਕੋਈ ਤਰੀਕਾ ਨਹੀਂ ਹੈ ਟਾਈਮ ਮੰਗਣ ਦਾ। ਬੈਠੋ ਬਸ ਫਿਰ, ਠੀਕ ਹੈ, ਦੱਸ ਦਿਆਂਗੇ, ਬੈਠੋ। ਜਾਖੜ ਸਾਹਿਬ, ਤੁਸੀਂ ਬੋਲੋਗੇ?
ਧੰਨਵਾਦ ਸਪੀਕਰ ਸਾਹਿਬ।
ਸਾਹਿਬ, ਬੜੀ ਜ਼ਿਆਦਤੀ ਆ, ਬਹੁਤ ਮਾੜੀ ਰਵਾਇਤ ਪਾ ਰਹੇ ਹੋ ਤੁਸੀਂ ਸਪੀਕਰ ਸਾਹਿਬ।
ਸਰ, ਮੈਂ
ਔਰ ਤੁਸੀਂ
ਜਾਖੜ ਤੁਸੀਂ ਇੱਕ ਮਾਣਯੋਗ ਮੈਂਬਰ ਨੂੰ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਨੂੰ ਰੋਕ ਰਹੇ ਹੋ।
ਖਹਿਰਾ ਸਾਹਿਬ, ਇੱਕ ਮਿੰਟ ਮੈਂ ਕਰਨਾ।
ਕੀ ਤੁਹਾਨੂੰ ਹੀ ਰੱਖਣੀ ਆਉਂਦੀ ਹੈ ਕਦੀ ਗੱਲ? ਸੰਦੀਪ ਜਾਖੜ ਨਹੀਂ ਰੱਖ ਸਕਦੇ? Please sit down, sit down. And Jakhar Sahib, please sit down. Jakhar ਸਾਹਿਬ, ਬੋਲੋ ਜੀ, ਬੋਲੋ।
Thank you speaker Sahib.
And can you intimidate the chair? Please sit down, sit down, sit down, sit down, sit down. ਚਲੋ ਜੀ, ਬੋਲੋ ਜੀ ਜਾਖੜ ਸਾਹਿਬ।
ਇਸ ਗੱਲ ਦਾ ਦਿਓ ਜੀ ਜ਼ਰਾ, ਇੱਕ ਵਾਰੀ ਜਵਾਬ ਤਾਂ ਦਿਓ ਕਿ ਸਮਾਂ ਨਹੀਂ ਦਿੰਦੇ, ਕਿਉਂ ਨਹੀਂ ਦਿੰਦੇ? ਸਮਝਾਓ। ਮੈਂ ਪੰਜਾਬ ਦੀ ਗੱਲ ਕਰਨੀ ਆ, ਮੈਂ ਕਿਸਾਨਾਂ ਦੀ ਗੱਲ ਕਰਨੀ।
ਜਾਖੜ ਸਾਹਿਬ, ਤੁਸੀਂ ਬੋਲਣਾ ਜਾਂ ਅੱਗੇ ਚੱਲੀਏ?
ਸਪੀਕਰ ਸਾਹਿਬ, ਮੈਂ ਵੀ ਪੰਜਾਬ ਦੀ ਗੱਲ ਕਰਨਾ ਚਾਹੁੰਦਾ।
ਤੁਸੀਂ ਬੋਲੋ।
ਅਕਸਰ ਆਪਾਂ
ਜੋ ਵੀ ਕੋਈ ਚੇਅਰ ਦੀ ਆਗਿਆ ਤੋਂ ਬਿਨਾਂ ਕਿਹਾ ਕੀਤਾ ਜਾਵੇ, ਰਿਕਾਰਡ ਨਾ ਕੀਤਾ ਜਾਵੇ, ਬਸ
ਜਾਓ ਨਾ, ਬੋਲਣ ਕਿਉਂ ਨਹੀਂ ਦਿੰਦੇ?
ਚੇਅਰ ਵੀ ਠੀਕ ਬੋਲੇ, ਚੇਅਰ ਵੀ ਠੀਕ ਬੋਲੇ, ਤੁਸੀਂ ਡਿਕਟੇਟਰ ਨਹੀਂ ਹੋ।
ਜੀ। ਜੀ ਸੰਦੀਪ ਜੀ, ਅਗਲੀ ਆਈਟਮ ਲਈਏ ਫਿਰ
ਸਪੀਕਰ ਸਾਹਿਬ, ਮੈਂ ਇੱਕ ਪੋਜ਼ਿਟਿਵ ਗੱਲ ਕਰਨਾ ਚਾਹੁੰਦਾ।
ਜੀ।
ਅਕਸਰ ਆਪਾਂ ਇੱਥੇ ਹਾਊਸ ਦੇ ਵਿੱਚ ਇੱਕ ਦੂਜੇ 'ਚ ਕਮੀਆਂ ਕੱਢਦੇ ਆ ਤੇ ਜਿਹੜੇ ਕੋਈ ਚੰਗੇ ਕੰਮ ਹੈ, ਮੈਂ ਉਹਦੇ ਬਾਰੇ ਦੱਸਣਾ ਚਾਹੁੰਦਾ। ਮੰਤਰੀ ਸਾਹਿਬ ਬੈਠੇ ਹੈ, ਡਾਕਟਰ ਬਲਬੀਰ ਜੀ। ਮੈਂ ਕਾਫੀ ਟਾਈਮ ਤੋਂ ਹਾਊਸ ਦੇ ਵਿੱਚ ਜਿਹੜਾ ਡਾਕਟਰਾਂ ਦੀ ਕਮੀ ਹੈ ਹਸਪੀਟਲਸ ਦੇ ਵਿੱਚ, ਸਪੀਕਰ ਸਾਹਿਬ, ਜਿਹੜੇ
ਠੀਕ ਹੈ, ਉਹ ਚ ਵਿਡਰਾ ਕਰਕੇ ਦੱਸੋ ਨਾ ਕਿ ਪਹਿਲਾਂ ਵਿਡਰਾ
ਸਪੀਕਰ ਸਾਹਿਬ, ਜਿਹੜੇ ਹਸਪੀਟਲਸ ਦੇ ਵਿੱਚ, ਸਰਕਾਰੀ ਹਸਪੀਟਲਸ ਦੇ ਵਿੱਚ ਡਾਕਟਰਾਂ ਦੀ ਬੜੀ ਹਮੇਸ਼ਾ ਕਮੀ ਰਹੀ ਹੈ ਤੇ ਮੈਂ
ਤੁਸੀਂ ਕੰਟੀਨਿਊ ਕਰੋ ਜੀ। ਠੀਕ ਠੀਕ, ਅਗਲੀ ਆਈਟਮ। ਬੈਠੋ ਜਾਖੜ ਸਾਹਿਬ, ਫੇਰ ਕਰ ਲਿਓ ਤੁਸੀਂ ਗੱਲ। ਇਹ ਤੁਹਾਨੂੰ ਗੱਲ ਨਹੀਂ ਕਰਨ ਦੇਣਾ ਚਾਹੁੰਦੇ। ਧਿਆਨ ਦਿਵਾਊ ਨੋਟਿਸ।
Call attention, Kunwar Vijay Pratap ji.
ਮਾਨਯੋਗ ਸਪੀਕਰ ਸਾਹਿਬ, ਮੈਂ ਆਪ ਜੀ ਦੇ ਰਾਹੀਂ ਸਰਕਾਰ ਦਾ ਧਿਆਨ ਅੰਮ੍ਰਿਤਸਰ ਉੱਤਰੀ ਹਲਕੇ ਦੇ 12 ਪੰਚਾਇਤ ਹਨ ਜੋ ਕਿ ਸ਼ਹਿਰ ਦੇ ਨਾਲ ਲੱਗ ਰਹੇ ਨੇ। ਇਹਨਾਂ ਪੰਚਾਇਤਾਂ ਨੂੰ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ, ਮਿਊਨਿਸਪਲ ਕਾਰਪੋਰੇਸ਼ਨ ਦੀ ਹਦੂਦ ਦੇ ਵਿੱਚ ਸ਼ਾਮਿਲ ਕਰਾਉਣ ਬਾਰੇ Punjab Vidhan Sabha ਦੀ ਪੰਚਾਇਤੀ ਰਾਜ ਕਮੇਟੀ ਦੀ ਰਿਕਮੈਂਡੇਸ਼ਨ ਅਤੇ ਇਹਨਾਂ ਪੰਚਾਇਤਾਂ ਵੱਲੋਂ ਪਾਸ ਕੀਤੇ ਹੋਏ ਮੱਤਾਂ ਦੇ ਆਧਾਰ ਤੇ ਸਾਡੀ ਇਹ ਬੇਨਤੀ ਹੈ ਕਿ ਅੰਮ੍ਰਿਤਸਰ ਉੱਤਰੀ ਹਲਕੇ ਦੀਆਂ 12 ਪੰਚਾਇਤਾਂ ਨੇ, ਮਾਨਯੋਗ ਸਪੀਕਰ ਸਾਹਿਬ।
ਜੀ।
ਮਾਨਯੋਗ ਸਪੀਕਰ ਸਾਹਿਬ, 12 ਪੰਚਾਇਤਾਂ ਨੇ ਅੰਮ੍ਰਿਤਸਰ ਉੱਤਰੀ ਹਲਕੇ ਦੇ ਵਿੱਚ, ਜੋ ਪੰਚਾਇਤਾਂ ਹੁਣ ਸ਼ਹਿਰ ਦੇ ਨਾਲ ਲੱਗ ਗਈਆਂ ਹਨ। ਇੱਥੇ ਪਾਣੀ, ਸੀਵਰੇਜ, ਗਾਰਬੇਜ ਲਿਫਟਿੰਗ ਦੀ ਸਮੱਸਿਆ ਬਹੁਤ ਜ਼ਿਆਦਾ ਹੈ। ਲੋਕੀ ਇਹ ਸਮਝਦੇ ਨੇ ਕਿ ਉਹ ਸ਼ਹਿਰ ਦੇ ਵਿੱਚ ਜਗ੍ਹਾ ਲੈ ਰਹੇ ਨੇ ਜਾਂ ਪਲਾਟ ਲੈ ਰਹੇ ਨੇ, ਮਕਾਨ ਲੈ ਰਹੇ ਨੇ। ਬਾਅਦ ਦੇ ਵਿੱਚ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਸ਼ਹਿਰ ਦਾ ਏਰੀਆ ਨਹੀਂ ਹੈ। ਵੈਸੇ ਇਹ ਸਾਰਾ ਏਰੀਆ ਸ਼ਹਿਰ ਦੇ ਨਾਲ ਲੱਗਦਾ ਹੈ। ਤੇ Punjab Vidhan Sabha ਦੀ ਪੰਚਾਇਤੀ ਰਾਜ ਕਮੇਟੀ ਨੇ ਉੱਥੇ ਵਿਜ਼ਿਟ ਕਰਕੇ ਰਿਕਮੈਂਡੇਸ਼ਨ ਦਿੱਤਾ ਹੈ, ਰਿਕਮੈਂਡ ਕੀਤਾ ਹੈ ਕਿ ਇਹਨਾਂ ਪੰਚਾਇਤਾਂ ਨੂੰ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਸ਼ਾਮਿਲ ਕੀਤਾ ਜਾਵੇ। ਇਹ ਪੰਚਾਇਤ ਨੇ Chand Avenue, Kamla Devi Avenue, Gumtala Colony, Silver Estate, Ek Roop Avenue, Dayanand Nagar, Preet Nagar, Baba Deep Singh Colony, Gumtala Colony, Ramnagar Colony, Nowshera Khurd, Nowshera Kalan. ਮੈਂ ਬੇਨਤੀ ਕਰਾਂਗਾ ਕਿ ਮਾਨਯੋਗ ਮੰਤਰੀ ਸਾਹਿਬ ਇਸ ਸੰਬੰਧ ਦੇ ਵਿੱਚ ਸਦਨ ਦੇ, ਇਸ ਹਾਊਸ ਦੇ ਵਿੱਚ ਆਪਣੇ ਵਿਚਾਰ ਪ੍ਰਗਟ ਕਰਨ।